ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਜੇ ਤੁਸੀਂ ਪੀਰਾਂ ਨੂੰ ਮੰਨਦੇ ਹੋ ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਇਹ ਦੋ ਗੱਲਾਂ ਹਮੇਸ਼ਾ ਗੁਪਤ ਰੱਖਣੀਆਂ ਜੇ। ਇਹ ਦੋ ਗੱਲਾਂ ਕਦੇ ਵੀ ਕਿਸੇ ਨੂੰ ਨਹੀਂ ਦੱਸਣੀਆਂ। ਸੰਗਤ ਜੀ, ਇਹੀ ਦੋ ਗੱਲਾਂ ਦੇ ਸਦਕੇ ਵਿੱਚ ਤੁਹਾਡੀ ਗਰੀਬੀ, ਪਰੇਸ਼ਾਨੀ, ਤੰਗ ਹਾਲੀ, ਬੇਬਰਕਤੀ ਹਮੇਸ਼ਾ ਵਾਸਤੇ ਦੂਰ ਹੋ ਜਾਵੇਗੀ ਅਤੇ ਤੁਹਾਡੀ ਜ਼ਿੰਦਗੀ ਸਵਰ ਜਾਵੇਗੀ। ਸੰਗਤ ਜੀ, ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਜੇ ਤੁਸੀਂ ਪੀਰਾਂ ਨੂੰ ਮੰਨਦੇ ਹੋ, ਉਹਨਾਂ ਦੀ ਬੰਦਗੀ ਇਬਾਦਤ ਕਰਦੇ ਹੋ ਅਤੇ ਉਹਨਾਂ ਦੇ ਨਾਮ ਦੇ ਚਿਰਾਗ ਰੋਸ਼ਨ ਕਰਦੇ ਹੋ, ਉਹਨਾਂ ਦੀ ਸੇਵਾ ਕਰਦੇ ਹੋ, ਸੰਗਤ ਜੀ, ਉਹਨਾਂ ਲੋਕਾਂ ਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ ਤਾਂ ਕਿ ਉਹਨਾਂ ਦੀ ਕੀਤੀ ਹੋਈ ਬੰਦਗੀ ਕਬੂਲ ਹੋ ਜਾਵੇ, ਉਹਨਾਂ ਦੇ ਕੀਤੇ ਹੋਏ ਚਿਰਾਗ ਰੋਸ਼ਨ, ਸੇਵਾ ਕਬੂਲ ਹੋ ਜਾਵੇ ਅਤੇ ਸਾਡੀ ਤੰਗਹਾਲੀ, ਗੁਰਬਤ ਦੂਰ ਹੋ ਜਾਵੇ ਤੇ ਜ਼ਿੰਦਗੀ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਾ ਰਹਿ ਜਾਵੇ। ਸੰਗਤ ਜੀ, ਇਸੇ ਲਈ ਸਾਨੂੰ ਇਹ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਸੰਗਤ ਜੀ, ਉਹ ਕਿਹੜੀਆਂ ਦੋ ਗੱਲਾਂ ਨੇ? ਜਿਹੜੇ ਪੀਰਾਂ ਨੂੰ ਮੰਨਦੇ ਨੇ, ਉਹਨਾਂ ਨੂੰ ਹਮੇਸ਼ਾ ਇਹ ਦੋ ਗੱਲਾਂ ਗੁਪਤ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਗੱਲ ਜੇ ਕਿ ਤੁਹਾਡੇ ਦੁਆਰਾ ਕੀਤੀ ਹੋਈ ਬੰਦਗੀ ਇਬਾਦਤ। ਸੰਗਤ ਜੀ, ਤੁਸੀਂ ਬੈਠ ਕੇ ਆਪਣੇ ਪੀਰ ਮੁਰਸ਼ਿਦ ਵਾਸਤੇ ਕਿੰਨਾ ਸਮਾਂ ਬੰਦਗੀ ਇਬਾਦਤ ਕਰਦੇ ਹੋ, ਇਹ ਗੱਲ ਤੁਸੀਂ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ, ਚਾਹੇ ਤੁਹਾਡੇ ਘਰ ਦੇ ਹੋਣ ਜਾਂ ਦੋਸਤ ਮਿੱਤਰ ਹੋਣ ਜਾਂ ਕੋਈ ਹੋਰ ਹੋਵੇ। ਇਹ ਗੱਲ ਤੁਸੀਂ ਹਮੇਸ਼ਾ ਗੁਪਤ ਰੱਖਣੀ ਹੈ ਕਿ ਤੁਸੀਂ ਕਿੰਨਾ ਸਮਾਂ ਆਪਣੇ ਪੀਰ ਮੁਰਸ਼ਿਦ ਦੀ ਬੰਦਗੀ ਕਰਦੇ ਹੋ, ਕਿੰਨਾ ਸਮਾਂ ਘਰ ਵਿੱਚ ਬੈਠ ਕੇ ਉਹਨਾਂ ਦਾ ਨਾਮ ਜਪਦੇ ਹੋ। ਸੰਗਤ ਜੀ, ਇਹ ਗੱਲ ਨੂੰ ਤੁਸੀਂ ਹਮੇਸ਼ਾ ਗੁਪਤ ਰੱਖਣਾ ਹੈ, ਕਦੇ ਵੀ ਕਿਸੇ ਦੇ ਅੱਗੇ ਇਹ ਗੱਲ ਨੂੰ ਜ਼ਾਹਿਰ ਨਹੀਂ ਕਰਨਾ, ਨਹੀਂ ਤਾਂ ਤੁਹਾਡੀ ਕੀਤੀ ਹੋਈ ਬੰਦਗੀ ਵਿਅਰਥ ਹੋ ਜਾਵੇਗੀ, ਤੁਹਾਡੀ ਕੀਤੀ ਹੋਈ ਸੇਵਾ ਕਿਸੇ ਕੰਮ ਨਹੀਂ ਆਣੀ। ਕਿਉਂਕਿ ਸੰਗਤ ਜੀ, ਕਿਸੇ ਦੇ ਦਿਲ ਦਾ ਨਹੀਂ ਪਤਾ ਕਿ ਕੌਣ ਸਾਡੇ ਬਾਰੇ ਕੀ ਸੋਚਦਾ ਹੈ ਜਾਂ ਸਾਡੇ ਬਾਰੇ ਕੋਈ ਕੀ ਗਲਤ ਕੰਮ ਕਰਦਾ ਹੈ। ਸੰਗਤ ਜੀ, ਇਸ ਕੰਮ ਨੂੰ ਤੁਸੀਂ ਜਿੰਨਾ ਗੁਪਤ ਰੱਖੋਗੇ, ਇਹ ਓਨਾ ਹੀ ਵੱਧਦਾ ਰਹੇਗਾ ਤੇ ਓਨਾ ਹੀ ਤੁਹਾਨੂੰ ਰਸ ਆਵੇਗਾ ਤੇ ਤੁਹਾਡੀ ਕੀਤੀ ਹੋਈ ਬੰਦਗੀ ਪੀਰ ਮੁਰਸ਼ਿਦ ਕਬੂਲ ਕਰਨਗੇ। ਸੰਗਤ ਜੀ, ਦੂਜੀ ਗੱਲ ਇਹ ਜੇ ਕਿ ਤੁਹਾਡੇ ਦੁਆਰਾ ਕੀਤੀ ਹੋਈ ਸੇਵਾ, ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਜਿੰਨਾ ਗੁਪਤ ਰੱਖੋਗੇ ਤੇ ਕਿਸੇ ਨੂੰ ਵੀ ਨਹੀਂ ਦੱਸੋਗੇ, ਇਹ ਓਨੀ ਜ਼ਿਆਦਾ ਵੱਧਦੀ ਰਹੇਗੀ। ਸੰਗਤ ਜੀ, ਇਹੀ ਦੋ ਗੱਲਾਂ ਦੇ ਸਦਕੇ ਵਿੱਚ ਅੱਲਾਹ ਤਾਲਾ ਪੀਰ ਮੁਰਸ਼ਿਦ ਤੁਹਾਨੂੰ ਹਰ ਤਰ੍ਹਾਂ ਦੀ ਪਰੇਸ਼ਾਨੀ ਤੋਂ ਬਚਾ ਲੈਣਗੇ। ਜੋ ਦੁੱਖ ਤੁਹਾਡੀ ਕਿਸਮਤ ਵਿੱਚ ਲਿਖੇ ਗਏ ਨੇ, ਉਹ ਕੱਟੇ ਜਾਣਗੇ। ਸੰਗਤ ਜੀ, ਉਹ ਦੁੱਖ ਭੁਗਤਣੇ ਨਹੀਂ ਪੈਣੇ ਅਤੇ ਤੁਸੀਂ ਆਪਣੀ ਜ਼ਿੰਦਗੀ ਹੱਸਦੇ ਖੇਡਦੇ ਤੇ ਖੁਸ਼ੀ ਨਾਲ ਬਿਤਾ ਦੋਗੇ ਤੇ ਮਰਨ ਤੋਂ ਬਾਅਦ ਵੀ ਤੁਸੀਂ ਆਪਣੇ ਪੀਰ ਮੁਰਸ਼ਿਦ ਦੇ ਚਰਨਾਂ ਵਿੱਚ ਵਿਰਾਜਮਾਨ ਹੋਵੋਗੇ। ਸੰਗਤ ਜੀ, ਬਸ ਤੁਸੀਂ ਇਹ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ ਜੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।